ਪੰਜਾਬ ਪੁਲਿਸ 'ਚ ਨਿਕਲੀ ਬੰਪਰ ਭਰਤੀ, ਇਸ ਤਾਰੀਖ ਤੋਂ ਪਹਿਲਾਂ ਕਰ ਲਓ ਆਨਲਾਈਨ ਅਪਲਾਈ। ਜੇ ਨਹੀਂ ਭਰਿਆ ਹਾਲੇ ਤੱਕ ਫਾਰਮ ਤਾਂ ਹੁਣੇ ਜਾ ਕੇ ਭਰੋ। ਸਤਾਰਾਂ ਸੌ ਤੋਂ ਵੱਧ ਅਸਾਮੀਆਂ ਤੇ ਉਮੀਦਵਾਰ ਕੀਤੇ ਜਾਣਗੇ ਨਿਯੁਕਤ। ਸਿਰਫ ਆਨਲਾਈਨ ਹੀ ਦਿੱਤੀਆਂ ਜਾ ਸਕਦੀਆਂ ਨੇ ਅਰਜ਼ੀਆਂ। ਤਨਖਾਹ ਦੇ ਨਾਲ ਨਾਲ ਕਿੰਨੀ ਫੀਸ ਹੋਵੇਗੀ, ਆਓ ਸਾਰੀ ਜਾਣਕਾਰੀ ਲੈ ਲੈਂਦੇ ਹਾਂ। Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਆਂਚਲ ਜੱਗੀ। ਤੇ ਪੰਜਾਬ ਦੇ ਨੌਜਵਾਨ ਦੇ ਲਈ ਪੁਲਿਸ ਦੀ ਜਿਹੜੀ ਭਰਤੀ, ਪੰਜਾਬ ਪੁਲਿਸ ਦੀ ਭਰਤੀ ਹੋਣ ਦਾ ਬਹੁਤ ਹੀ ਖਾਸ ਮੌਕਾ ਹੈ। ਵੱਡੀ ਖੁਸ਼ਖਬਰੀ ਚਾਹਵਾਨਾਂ ਦੇ ਲਈ ਹੈ ਜਿਨ੍ਹਾਂ ਨੂੰ ਬਹੁਤ ਸ਼ੌਕ ਹੈ ਪੰਜਾਬ ਪੁਲਿਸ ਦੇ ਵਿੱਚ ਆਪਣੇ ਸੁਪਨੇ ਪੂਰੇ ਕਰਨ ਦਾ ਕਿ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਵੇ। ਤੇ ਜਿਹੜੇ ਨੌਜਵਾਨ ਸਰਕਾਰੀ ਨੌਕਰੀ ਦੀ ਤਲਾਸ਼ ਕਰ ਰਹੇ ਨੇ, ਉਹਨਾਂ ਨੂੰ ਵੀ ਦੱਸ ਦਈਏ ਕਿ ਇਸ ਸਮੇਂ ਪੰਜਾਬ ਪੁਲਿਸ ਦੇ ਵਿੱਚ ਭਰਤੀਆਂ ਜਿਹੜੀਆਂ ਨੇ, ਬੰਪਰ ਅਸਾਮੀਆਂ ਦੇ ਲਈ ਅਰਜ਼ੀਆਂ ਜਿਹੜੀਆਂ ਭਰੀਆਂ ਜਾ ਰਹੀਆਂ ਨੇ, ਅਪਲਾਈ ਕਰਨ ਦੀ ਆਖਰੀ ਤਾਰੀਖ ਕੁਝ ਸਮੇਂ ਬਾਅਦ ਹੀ ਆਉਣ ਵਾਲੀ ਹੈ। ਤੇ ਜੇਕਰ ਤੁਸੀਂ ਅਜੇ ਤੱਕ ਫਾਰਮ ਨਹੀਂ ਭਰਿਆ ਤੇ ਹੁਣੇ ਜਾ ਕੇ ਭਰ ਲਓ, ਇਸ ਤੋਂ ਬਾਅਦ ਤੁਹਾਨੂੰ ਇਹ ਮੌਕਾ ਨਹੀਂ ਮਿਲਣਾ। ਇਹ ਭਰਤੀਆਂ ਪੰਜਾਬ ਪੁਲਿਸ ਦੇ ਵੱਲੋਂ ਕੀਤੀਆਂ ਗਈਆਂ ਤੇ ਇਸੇ ਤਹਿਤ ਕਾਂਸਟੇਬਲ ਦੀਆਂ ਸਤਾਰਾਂ ਸੌ ਤੋਂ ਵੱਧ ਅਸਾਮੀਆਂ ਦੇ ਉੱਤੇ ਜਿਹੜੇ ਯਾਨੀ ਕਿ ਵੈਕੈਂਸੀਜ਼ ਦੇ ਉਮੀਦਵਾਰ ਨਿਯੁਕਤ ਕੀਤੇ ਜਾਣਗੇ। ਹੁਣ ਜਾਣਦੇ ਹਾਂ ਕਿ ਇਹਨਾਂ ਨਾਲ ਜੁੜੇ ਕਿਹੜੇ ਜਿਹੜੇ ਅਹਿਮ ਡਿਟੇਲਸ ਨੇ, ਇਹਨਾਂ ਅਸਾਮੀਆਂ ਦੇ ਨਾਲ ਸੰਬੰਧਿਤ ਮਹੱਤਵਪੂਰਨ ਡਿਟੇਲਸ ਬਾਰੇ ਹੁਣ ਆਪਾਂ ਜਾਣ ਲੈਂਦੇ ਹਾਂ ਕਿ ਇਸ ਭਰਤੀ ਮੁਹਿੰਮ ਰਾਹੀਂ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਦੀਆਂ ਕੁੱਲ ਸਤਾਰਾਂ ਸੌ ਛਿਆਲੀ ਅਸਾਮੀਆਂ ਯਾਨੀ ਵੈਕੈਂਸੀਜ਼ ਦੇ ਲਈ ਉਮੀਦਵਾਰਾਂ ਦੀ ਭਰਤੀ ਕੀਤੀ ਜਾਵੇਗੀ। ਇਹਨਾਂ ਲਈ ਅਰਜ਼ੀਆਂ ਸਿਰਫ ਆਨਲਾਈਨ ਹੀ ਦਿੱਤੀਆਂ ਜਾ ਸਕਦੀਆਂ ਨੇ। ਅਜਿਹਾ ਕਰਨ ਦੇ ਲਈ ਤੁਹਾਨੂੰ ਪੰਜਾਬ ਪੁਲਿਸ ਦੀ ਅਧਿਕਾਰਤ ਵੈਬਸਾਈਟ ਦੇ ਉੱਤੇ ਜਾਣਾ ਹੋਵੇਗਾ, punjab police dot government dot in, ਜੋ ਕਿ ਤੁਹਾਡੀ ਸਕਰੀਨ ਦੇ ਉੱਪਰ ਵੀ ਦਿਖਾਈ ਦੇ ਦਿੱਤੀ ਜਾਵੇਗੀ ਤੁਹਾਨੂੰ। ਅਰਜ਼ੀਆਂ ਚੌਦਾਂ ਮਾਰਚ ਤੋਂ ਸਵੀਕਾਰ ਕੀਤੀਆਂ ਜਾ ਰਹੀਆਂ ਨੇ ਅਤੇ ਫਾਰਮ ਭਰਨ ਦੇ ਲਈ ਜੋ ਆਖਰੀ ਮਿਤੀ ਅੱਜ ਤੋਂ ਜਿਹੜਾ ਚਾਰ ਅਪ੍ਰੈਲ, ਯਾਨੀ ਕਿ ਥੋੜਾ ਹੀ ਸਮਾਂ ਰਹਿ ਗਿਆ, ਦੋ ਹਜ਼ਾਰ ਚੌਵੀ ਚਾਰ ਅਪ੍ਰੈਲ ਦੱਸੀ ਜਾ ਰਹੀ ਹੈ ਕਿ ਆਖਰੀ ਮਿਤੀ ਹੈ। ਛੇਤੀ ਛੇਤੀ ਜੇਕਰ ਹਲੇ ਤੱਕ ਤੁਸੀਂ ਨਹੀਂ ਭਰੇ ਫਾਰਮ, ਜਾ ਕੇ ਭਰ ਲਓ, ਕਿਉਂਕਿ ਕਿਸਮਤ ਦਾ ਕੁਝ ਪਤਾ ਨਹੀਂ ਹੁੰਦਾ, ਕਦੋਂ ਛੱਪੜ ਫਾੜ ਕੇ ਦਿੰਦਾ ਰੱਬ, ਕੁਝ ਪਤਾ ਨਹੀਂ ਲੱਗਦਾ। ਤੇ ਜਿਹੜੇ ਚਾਹਵਾਨ ਨੇ ਸਰਕਾਰੀ ਨੌਕਰੀ ਕਰਨ ਦੇ, ਪੰਜਾਬ ਪੁਲਿਸ ਵਿੱਚ ਭਰਤੀ ਹੋਣ ਦੇ, ਛੇਤੀ ਛੇਤੀ ਜਾ ਕੇ ਇਹ ਕੰਮ ਕਰ ਲਓ। ਕਾਂਸਟੇਬਲ ਦੀਆਂ ਕੁੱਲ ਸਤਾਰਾਂ ਸੌ ਛਿਆਲੀ ਅਸਾਮੀਆਂ ਦੇ ਵਿੱਚੋਂ ਨੌ ਸੌ ਸੱਤਰ ਅਸਾਮੀਆਂ ਜ਼ਿਲ੍ਹਾ ਪੁਲਿਸ ਕਾਡਰ ਦੇ ਲਈ ਅਤੇ ਸੱਤ ਸੌ ਛਿਹੱਤਰ Vacancies ਆਰਮਡ ਪੁਲਿਸ ਕਾਰ ਕਾਡਰ ਪੰਜਾਬ ਦੇ ਲਈ ਹਨ। ਇਹਨਾਂ ਅਸਾਮੀਆਂ ਦੇ ਲਈ ਅਪਲਾਈ ਕਰਨ ਦੇ ਲਈ ਉਮੀਦਵਾਰਾਂ ਦਾ ਕਿਸੇ ਮਾਨਤਾ ਪ੍ਰਾਪਤ ਬੋਰਡ ਤੋਂ ਬਾਰ੍ਹਵੀਂ ਪਾਸ ਹੋਣਾ ਜ਼ਰੂਰੀ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇਹ ਅਠਾਰਾਂ ਤੋਂ ਅਠਾਈ ਸਾਲ ਤੈਅ ਕੀਤੀ ਗਈ ਹੈ। ਚੋਣ ਕਈ ਦੌਰ ਦੀ ਜਿਹੜੀ ਪ੍ਰੀਖਿਆ ਤੋਂ ਬਾਅਦ ਕੀਤੀ ਜਾਵੇਗੀ, ਜਿਵੇਂ ਕਿ ਕੰਪਿਊਟਰ ਆਧਾਰਿਤ ਟੈਸਟ, ਸਰੀਰਕ ਮਾਪ ਟੈਸਟ, ਸਰੀਰਕ ਸਕਰੀਨਿੰਗ ਟੈਸਟ ਅਤੇ ਦਸਤਾਵੇਜ਼ ਤਸਦੀਕ। ਤੇ ਚੋਣ ਉਦੋਂ ਹੀ ਹੋਵੇਗੀ ਜਦੋਂ ਸਾਰੇ ਪੜਾਅ ਪਾਰ ਹੋ ਜਾਣਗੇ।
ਵੇਰਵਿਆਂ ਨੂੰ ਜਾਣਨ ਅਤੇ ਅਪਡੇਟਸ ਨੂੰ ਪੜ੍ਹਨ ਦੇ ਲਈ ਸਮੇਂ-ਸਮੇਂ ਤੇ ਅਧਿਕਾਰਤ ਵੈਬਸਾਈਟ ਦੇ ਉੱਤੇ ਜਾਂਦੇ ਰਹੋ। ਅਪਲਾਈ ਕਰਨ ਦੇ ਲਈ ਉਮੀਦਵਾਰਾਂ ਨੂੰ ਸਾਢੇ ਚਾਰ ਸੌ ਰੁਪਏ ਦੀ ਅਰਜ਼ੀ ਫੀਸ ਅਤੇ ਸਾਢੇ ਛੇ ਸੌ ਰੁਪਏ ਦੀ ਪ੍ਰੀਖਿਆ ਫੀਸ, ਕੁੱਲ ਗਿਆਰਾਂ ਸੌ ਰੁਪਏ ਫੀਸ ਦੇਣੀ ਹੋਵੇਗੀ। ਰਾਖਵੀਂ ਸ਼੍ਰੇਣੀ ਨੂੰ ਨਿਯਮਾਂ ਅਨੁਸਾਰ ਅਰਜ਼ੀ ਫੀਸ ਦੇ ਵਿੱਚ ਛੋਟ ਮਿਲੇਗੀ। ਚੋਣ ਕਰਨ ਦੇ ਉੱਤੇ ਤਨਖਾਹ ਉੱਨੀ ਹਜ਼ਾਰ ਨੌ ਸੌ ਰੁਪਏ ਹੈ।